ਰਾਹ ਵਿੱਚ ਸਫ਼ਰ ਕਰਦੇ ਨਰੂਲਾ ਜੋੜਾ ਸੈਮ ਅਤੇ ਰੀਤ ਅਚਾਨਕ ਲੋਕਾਂ ਦੀ ਭੀੜ ਵਿੱਚ ਘਿਰ ਗਏ। ਅੰਤ ਤੱਕ ਵੀਡੀਓ ਨਾਲ ਬਣੇ ਰਹੋ, ਕਿਉਂਕਿ ਅਸੀਂ ਤੁਹਾਨੂੰ ਖੁੱਲ੍ਹ ਕੇ ਦੱਸਾਂਗੇ ਕਿ ਆਖਿਰਕਾਰ ਕਿਉਂ ਲੋਕਾਂ ਨੇ ਸੈਮ ਅਤੇ ਰੀਤ ਨੂੰ ਰੋਕ ਕੇ ਉਹਨਾਂ ਨਾਲ ਅਜਿਹਾ ਕੀਤਾ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਦੋਸਤੋ, ਨਰੂਲਾ ਫੈਮਿਲੀ ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ, ਜਿਹੜੀ ਹਮੇਸ਼ਾ ਆਪਣੀ ਵਲੌਗਾਂ ਅਤੇ ਮਜ਼ੇਦਾਰ ਵੀਡੀਓਜ਼ ਕਰਕੇ ਸੋਸ਼ਲ ਮੀਡੀਆ ਉੱਤੇ ਟ੍ਰੈਂਡ ਕਰਦੀ ਰਹਿੰਦੀ ਹੈ। ਹਾਲ ਹੀ ਦੇ ਵਿੱਚ ਇਸ ਜੋੜੇ ਵੱਲੋਂ ਆਪਣੇ ਪਲੇਟਫਾਰਮ ਤੇ ਇੱਕ ਅਪਡੇਟ ਸਾਂਝੀ ਕੀਤੀ ਗਈ, ਜਿਸ ਵਿੱਚ ਉਹਨਾਂ ਨੂੰ ਲੋਕਾਂ ਨੇ ਘੇਰ ਕੇ ਵੱਡੇ ਸਵਾਲ ਪੁੱਛੇ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਚੰਡੀਗੜ੍ਹ ਵਿੱਚ ਕੁੱਤਿਆਂ ਨੂੰ ਰੈਸਕਿਊ ਕਰਨ ਦਾ ਮੁੱਦਾ ਕਾਫੀ ਜ਼ੋਰਾਂ ਤੇ ਹੈ। ਪ੍ਰਸ਼ਾਸਨ ਤੋਂ ਕੁੱਤੇ ਇਕੱਠੇ ਕਰਕੇ ਇੱਕੋ ਥਾਂ ਰੱਖ ਰਿਹਾ ਹੈ, ਕਿਉਂਕਿ ਪਿਛਲੇ ਕੁਝ ਸਮੇਂ ਵਿੱਚ ਕੁੱਤਿਆਂ ਵੱਲੋਂ ਵੱਢਣ ਦੇ ਕਈ ਮਾਮਲੇ ਸਾਹਮਣੇ ਆਏ ਸਨ। ਇਸ ਕਰਕੇ ਇਹ ਕਦਮ ਚੁੱਕਿਆ ਗਿਆ, ਪਰ ਲੋਕ ਇਸ ਦੇ ਖਿਲਾਫ ਖੂਬ ਵਿਰੋਧ ਕਰ ਰਹੇ ਹਨ। ਅੱਜ ਚੰਡੀਗੜ੍ਹ ਵਿੱਚ ਇੱਕ ਧਰਨੇ ਦੌਰਾਨ ਜਦੋਂ ਭੀੜ ਵਿੱਚੋਂ ਸੈਮ ਅਤੇ ਰੀਤ ਆਪਣੀ ਗੱਡੀ ਵਿੱਚੋਂ ਲੰਘ ਰਹੇ ਸਨ ਤਾਂ ਉੱਥੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਰੋਕਿਆ। ਲੋਕਾਂ ਨੇ ਆਪਣੀਆਂ ਪਰੇਸ਼ਾਨੀਆਂ ਉਹਨਾਂ ਤੱਕ ਪਹੁੰਚਾਈਆਂ ਅਤੇ ਬੇਨਤੀ ਕੀਤੀ ਕਿ ਉਹ ਵੀ ਧਰਨੇ ਵਿੱਚ ਸ਼ਾਮਿਲ ਹੋਣ। ਨਾਲ ਹੀ ਲੋਕਾਂ ਨੇ ਇਹ ਵੀ ਕਿਹਾ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਰਾਹੀਂ ਜਸਟਿਸ ਫਾਰ ਡੌਗ ਦੀ ਆਵਾਜ਼ ਵੱਡੇ ਪੱਧਰ ਤੱਕ ਪਹੁੰਚਾਓ। ਇਹ ਗੱਲ ਸੁਣ ਕੇ Narula Couple ਨੇ ਤੁਰੰਤ ਹਾਜ਼ਰੀ ਭਰੀ ਅਤੇ ਧਰਨੇ ਵਿੱਚ ਲੋਕਾਂ ਦੇ ਨਾਲ ਖੜ੍ਹੇ ਹੋਏ। ਉਹਨਾਂ ਨੇ ਬੈਨਰ ਚੁੱਕੇ ਅਤੇ ਨਾਅਰੇ ਲਗਾ ਕੇ ਆਪਣਾ ਸਮਰਥਨ ਦਿੱਤਾ। ਇਸ ਦੀ ਵੀਡੀਓ ਵੀ ਤੁਸੀਂ ਸਪਸ਼ਟ ਤੌਰ ਤੇ ਦੇਖ ਸਕਦੇ ਹੋ।
ਸੁਪਰੀਮ ਕੋਰਟ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਸੁਪਰੀਮ ਕੋਰਟ ਕਾਨੂੰਨ ਰੱਦ ਕਰੋ।
ਸੈਮ ਅਤੇ ਰੀਤ ਦੇ ਇਸ ਹੌਸਲੇ ਭਰੇ ਕਦਮ ਨੂੰ ਲੋਕਾਂ ਨੇ ਖੂਬ ਸਰਾਹਿਆ। ਭੀੜ ਨੇ ਉਹਨਾਂ ਦਾ ਧੰਨਵਾਦ ਕੀਤਾ, ਕਿਉਂਕਿ ਆਮ ਤੌਰ ਤੇ ਕੋਈ ਵੀ ਵਿਅਕਤੀ ਆਪਣੇ ਸਫ਼ਰ ਵਿੱਚੋਂ ਰੁਕ ਕੇ ਲੋਕਾਂ ਦੇ ਪ੍ਰੋਟੈਸਟ ਦਾ ਸਾਥ ਨਹੀਂ ਦਿੰਦਾ, ਪਰ Narula Couple ਨੇ ਆਪਣੀ ਦਰਿਆਦਿਲੀ ਦਿਖਾ ਕੇ ਲੋਕਾਂ ਦੇ ਦਿਲ ਜਿੱਤ ਲਏ। ਹੁਣ ਸਵਾਲ ਇਹ ਹੈ ਕਿ ਪ੍ਰਸ਼ਾਸਨ ਦਾ ਇਹ ਫੈਸਲਾ ਤੁਹਾਨੂੰ ਕਿਵੇਂ ਲੱਗਦਾ ਹੈ? ਕਿ ਕੁੱਤਿਆਂ ਨੂੰ ਇੱਕੋ ਥਾਂ ਇਕੱਠਾ ਕਰਨਾ ਠੀਕ ਹੈ ਜਾਂ ਲੋਕਾਂ ਦੀਆਂ ਚਿੰਤਾਵਾਂ ਜਾਇਜ਼ ਹਨ? ਕਿਰਪਾ ਕਰਕੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਯਾਦ ਰੱਖੋ, ਤੁਹਾਡਾ ਇੱਕ ਛੋਟਾ ਜਿਹਾ ਸ਼ੇਅਰ ਵੀਡੀਓ ਨੂੰ ਪ੍ਰਸ਼ਾਸਨ ਤੱਕ ਪਹੁੰਚਾ ਸਕਦਾ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।